ਤੁਸੀਂ ਦੇਖ ਰਹੇ ਹੋ ਪੀਬੀ ਬਾਰਾਂ UPDATE. ਅੱਜ ਨਵੇਂ ਸਾਲ ਦੀਆਂ ਮੁਬਾਰਕਾਂ ਪੀਬੀ ਬਾਰਾਂ UPDATE ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਤੇ ਨੌਜਵਾਨ ਕਿਸੇ ਵੀ ਵਰਲਡ ਵਿੱਚ ਬੈਠੇ ਅ, ਸਰੋਤਿਆਂ ਨੂੰ ਤਹਿ ਦਿਲੋਂ ਧੰਨਵਾਦ ਹੈ ਕਿ ਇਹ ਪੂਰਾ ਇੱਕ ਸਾਲ ਜਿਹੜਾ ਹੈਗਾ ਏ ਉਹ ਪੀਬੀ ਬਾਰਾਂ UPDATE ਨੂੰ ਹੋ ਚੁੱਕਿਆ ਹੈ ਸੇਵਾ ਕਰਦਿਆਂ ਨੂੰ। ਤੇ ਨੌਜਵਾਨਾਂ ਵੱਲੋਂ ਰਾਜਪੁਰੇ ਦੇ, ਮੂਸੇਵਾਲ ਦੇ ਹੋਰ ਬਹੁਤ ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ ਨਵੇਂ ਸਾਲ ਨੂੰ ਅ, ਪਰਮਾਤਮਾ ਦੀ ਅ, ਸ਼ੁਕਰਾਨਾ ਕਰਦੇ ਹੋਏ ਬ੍ਰੈਡ ਪਕੌੜਿਆਂ ਦਾ ਲੰਗਰ ਜਿਹੜਾ ਹੈ ਉਹ ਸੰਗਤਾਂ ਦੇ ਲਈ ਲਗਾਇਆ ਤੇ ਸੰਗਤਾਂ ਵੀ ਭਰਪੂਰ ਆਨੰਦ ਜਿਹੜੀਆਂ ਹੈਗੀਆਂ ਉਸ ਲੰਗਰ ਦਾ ਲੈ ਰਹੀਆਂ ਨੇ। ਬ੍ਰੈਡ ਪਕੌੜਿਆਂ ਦਾ ਲੰਗਰ ਜਿਹੜਾ ਹੈ ਉਹ ਨੌਜਵਾਨਾਂ ਵੱਲੋਂ ਲਗਾਇਆ ਗਿਆ ਹੈ। ਪਰਮਾਤਮਾ ਨੇ ਅ, ਜੋ ਇੱਕ ਗੁਰੂ ਨਾਨਕ ਮਹਾਰਾਜ ਜੀ ਨੇ ਲੰਗਰ ਚਲਾਇਆ ਸੀ, ਬੀਹਾਂ ਵਾਲਾ ਲੰਗਰ ਜਿਹੜਾ ਹੈ ਉਹ ਬਾਬੇ ਨਾਨਕ ਦਾ ਅੱਜ ਵੀ ਚੱਲ ਰਿਹਾ ਹੈ। ਤੇ ਸਰਵ ਸੰਗਤਾਂ ਜਿਹੜੀਆਂ ਹੈਗੀਆਂ ਨਵੇਂ ਸਾਲ ਨੂੰ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਸੰਗਤਾਂ ਦੀ ਸੇਵਾ ਕਰਕੇ ਅ, ਵਡਭਾਗੇ ਇੱਕ ਆਪਣੀ ਕਮਾਈ ਨੂੰ, ਨੇਕ ਕਮਾਈ ਨੂੰ ਸਫਲਾ ਕਰਨ ਵਾਸਤੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦੇ ਨੇ ਕਿ ਹੇ ਮਾਲਕਾ, ਜਿਹੜਾ ਨਵਾਂ ਸਾਲ ਆ ਰਿਹਾ ਹੈ ਉਹ ਤਕਰੀਬਨ ਸਰਵ ਸੰਗਤਾਂ ਦੇ ਲਈ ਖੁਸ਼ੀਆਂ ਭਰਿਆ ਹੋਵੇ ਤੇ ਜਿੱਥੇ ਜਿੱਥੇ ਵੀ ਅ, ਦੁਨੀਆ ਬੈਠੀ ਆ, ਕਿਉਂਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਦੀ ਹੋਈ ਇਹ ਸਰਵ ਸੰਗਤਾਂ, ਨੌਜਵਾਨ ਕਮੇਟੀ ਜਿਹੜੀ ਹੈ ਬਣੀ ਹੋਈ ਹੈ ਮੂਸੇਵਾਲ ਦੀ, ਤੇ ਇਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਪੂਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਜੋ ਅ, ਲੰਗਰ ਚਲਾਏ ਨੇ, ਤੋ ਪਰਮਾਤਮਾ ਕਰੇ ਇਹਨਾਂ ਦਾ ਲੰਗਰ ਜਿਹੜਾ ਹੈਗਾ ਉਹ ਸੰਪੂਰਨ ਹੋਵੇ ਤੇ ਆਉਣ ਵਾਲੇ ਹੀ ਸਾਲ, ਕਈ ਸਾਲਾਂ ਦੇ ਵਿੱਚ ਵੱਧ ਚੜ੍ਹ ਕੇ ਜਿਹੜੇ ਹੈਗੇ ਆ ਇਹ ਲੰਗਰ ਨੂੰ ਲਗਾਉਣ। ਤੇ ਤੁਸੀਂ ਵੀ ਸਾਰਿਆਂ ਨੇ ਆਪਣਾ ਅ, ਜਿਸ ਵੀ ਅ, ਤੁਸੀਂ ਧਰਮ ਦੇ ਨਾਲ ਜੁੜੇ ਹੋ, ਜੈ ਮਾਤਾ, ਵਾਹਿਗੁਰੂ ਜਾਂ ਕੁਛ ਵੀ ਲਿਖ ਕੇ ਤੁਸੀਂ ਆਪਣੀ ਹਾਜ਼ਰੀ ਜਿਹੜੀ ਹੈ ਉਹ ਜ਼ਰੂਰ ਲਵਾਉਣੀ ਹੈ ਤੇ ਕਮੈਂਟ ਕਰਕੇ ਦੱਸਣਾ ਹੈ ਕਿ ਇਹਨਾਂ ਦੇ ਜਿਹੜੇ ਅ, ਉਪਰਾਲਾ ਹੈ ਉਹ ਤੁਹਾਨੂੰ ਕੈਸਾ ਲੱਗਿਆ, ਕਿ ਉਹੋ ਜਿਹੇ ਉਪਰਾਲੇ ਅ, ਜਦੋਂ ਆਪਾਂ ਮੈਸੇਜ ਕਰਦੇ ਹਾਂ ਤੇ ਉਹਨਾਂ ਨੂੰ ਇੱਕ ਉਤਸ਼ਾਹ ਮਿਲਦਾ ਹੈ, ਉਹਨਾਂ ਨੂੰ ਇੱਕ ਪ੍ਰੇਮ ਮਿਲਦਾ ਹੈ, ਉਹਨਾਂ ਨੂੰ ਇੱਕ ਹੌਸਲਾ ਮਿਲਦਾ ਹੈ ਕਿ ਸਾਨੂੰ ਅ, ਪਿਆਰ ਕਰਨ ਵਾਲੇ ਜਿਹੜੇ ਨੇ ਸਰੋਤੇ ਉਹ ਕਿੱਥੇ ਕਿੱਥੇ ਬੈਠੇ ਨੇ ਤੇ ਇਹਨਾਂ ਦਾ ਜਿਹੜਾ ਹੌਸਲਾ ਵੱਧਦਾ ਹੈ ਜੀ।